अब कैसे अब कैसे भी रहो, कोई दिक्कत नहीं।
आप। Okay sir, thank you. ਠੀਕ ਹੈ।
ਟਰਾਲੀ ਵਿਖਾ ਦੇ।
ਬਸ ਠੀਕ ਸਰ, ਕੋਈ ਨਹੀਂ, ਕੋਈ ਨਹੀਂ, ਆਵੇ ਵਿੱਚ ਆਏ ਨਾ ਸਰ। ਸਾਰਾ ਕੁਝ ਲੰਘ ਜਾਓ, ਲੰਘ ਜਾਓ।
ਸਰ, ਕੀ ਰਿਕਵਰੀ ਅੱਜ ਜਿਹੜੀ ਪਿੰਡ ਕਾਲੀਆ ਦੇ, ਕਾਲੀਆ ਸਕੱਤਰਾ ਦੇ ਇਲਾਕੇ ਚੋਂ ਹੋਈ ਹੈ?
ਇਹ ਜੀ ਅੱਜ ਪੰਦਰਾਂ ਅਗਸਤ ਦੇ ਮੱਦੇ ਸਵੇਰ ਤੋਂ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਬਾਰਡਰ ਏਰੀਏ ਦਾ ਇਹ ਨਾਲ ਸਾਡੇ ਬੀਐਸਐਫ ਜੁਆਇੰਟ ਸਾਡਾ ਸਰਚ ਆਪਰੇਸ਼ਨ ਹੈ ਜੀ।
ਜੀ, ਜੀ।
ਤਕਰੀਬਨ ਪੰਦਰਾਂ ਅਗਸਤ ਕਰਕੇ ਡੇਲੀ ਸਾਡਾ ਸਰਚ ਆਪਰੇਸ਼ਨ ਚੱਲਦਾ।
ਜੀ।
ਅੱਜ ਸਰਚ ਆਪਰੇਸ਼ਨ ਦੌਰਾਨ ਸਾਨੂੰ ਸਰਵਣ ਸਿੰਘ ਪੁੱਤਰ ਸਾਹਿਬ ਸਿੰਘ ਵਾਸੀ ਕਾਲੀਆ ਨੇ ਇਤਲਾਹ ਦਿੱਤੀ ਹੈ ਤੇ ਕਾਲੀ ਏਰੀਏ 'ਚ ਅਸੀਂ ਸਰਚ ਕਰ ਰਹੇ ਵੀ ਮੇਰੀ ਜਿਹੜੀ ਹੈ ਖੇਤ ਚਰੀ ਆ, ਇਹ ਚਰੀ ਜਿਹੜੀ ਆ ਕੱਟ ਰਹੇ ਆ ਇਹਦਾ ਚਾਰਾ ਬਣਾਉਣ ਲਈ ਵੀ ਉੱਥੇ ਇੱਕ ਪੈਕਟ ਜਿਹਦੇ ਉੱਤੇ ਪੀਲੀ ਟੇਪ ਜੀ ਵਲੇਟੀ ਹੋਈ ਆ, ਕੁੰਡੀ ਲੱਗੀ ਹੋਈ ਆ, ਵੀ ਉੱਥੇ ਮੇਰੀ ਜ਼ਮੀਨ ਦੇ ਵਿੱਚ ਪਿਆ ਹੋਇਆ ਜੀ।
ਜੀ ਜੀ ਹਾਂਜੀ ਜੀ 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 ਹਾਂਜੀ
ਤੇ ਉਹ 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 ਇਤਲਾਹ ਤੇ ਅਸੀਂ ਇਹਦੇ ਇਹਦੇ ਸਾਥ ਇੱਥੇ ਪੁੱਜੇ ਹਾਂ ਜੀ ਤੇ ਇਹਦੀ ਨਿਸ਼ਾਨਦੇਹੀ ਤੇ ਉਹ ਪੈਕਟ ਜਿਹੜਾ ਮਿਲਿਆ, ਉਹਨੂੰ ਅਸੀਂ ਇਹਦੀ ਹਾਜ਼ਰੀ ਦੇ ਵਿੱਚ ਹੀ ਖੋਲ੍ਹ ਕੇ ਚੈੱਕ ਕੀਤਾ। ਉਹਦੇ ਵਿੱਚ ਲਿਕਵਿਡ ਪਦਾਰਥ ਲਿਕਵਿਡ ਪਦਾਰਥ ਚੈੱਕ ਕੀਤਾ, ਹੈ ਹੀਰੋਇਨ ਆ, ਲੇਕਿਨ ਜਿਵੇਂ ਉਹਨੂੰ ਪਾਣੀ ਲੱਗ ਗਿਆ ਹੁੰਦਾ ਨਾ, ਪਾਣੀ ਲੱਗ ਲੱਗ ਕੇ ਸਲਾਬ ਨਾਲ ਜਾਂ ਜਿੱਦਾਂ ਵੀ ਆ, ਰਾਤ ਤਰੇਲ ਤਰੂਲ ਪਈ, ਉਹ ਲਾ ਕੇ ਤੇ ਉਹ ਜਿਹੜਾ ਨਾ ਉਹਨੂੰ ਲਿਕਵਿਡ ਹੋ ਗਿਆ। ਉਹਨੂੰ ਉਹਦਾ ਵੇਟ ਕੀਤਾ, ਉਹ ਤਿੰਨ ਸੌ ਅਠਾਸੀ ਗ੍ਰਾਮ ਜਿਹੜੀ ਆ ਉਹ ਲਿਕਵਿਡ ਪਦਾਰਥ ਹੈਰੋਇਨ ਜਿਹੜੀ ਆ, ਉਹਨੂੰ ਕਿੱਟ ਨਾਲ ਟੈਸਟ ਕੀਤਾ ਗਿਆ, ਉਹ ਹੈ ਹੀਰੋਇਨ ਹੀ ਆ, ਪਰ ਉਹ ਲਿਕਵਿਡ ਹੋ ਗਈ ਆ ਪਾਣੀ ਲੱਗਣ ਨਾਲ।
ਤੇ ਸਰ, ਕੀ ਅੱਗੇ ਦੀ ਕੀ ਕਾਰਵਾਈ ਹੈ?
ਅੱਗੇ ਜੀ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਅਸੀਂ। ਇਹ ਇੱਕੀ ਸੀ ਇਕਾਹਠ ਪਚਾਸੀ ਆ, ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਆ, ਉਹਨੂੰ ਕੁੰਡੀ ਲੱਗੀ ਹੈ ਜੀ। ਇਹ ਡਰੋਨ ਰਾਹੀਂ ਜਿਹੜੀ ਪਾਕਿਸਤਾਨ ਜਿਹੜਾ ਲਗਾਤਾਰ ਹੀ ਇਹ ਹਰਕਤਾਂ ਕਰ ਰਿਹਾ ਵੀ ਆਪਾਂ ਨੂੰ ਬਰਬਾਦ ਕਰਨ ਲਈ, ਤੇ ਉਸੇ ਲੜੀ ਵਿੱਚ ਹੀ ਇਹ ਕਿਤੇ ਖੇਪ ਆਈ ਆ ਤੇ ਇੱਕ ਇਹ ਚਰੀ ਦੇ ਵਿੱਚ ਡਿੱਗਣ ਕਰਕੇ ਜਿਹੜੀ ਆ ਜਿਹੜੇ ਅੱਗੇ ਨਹੀਂ ਖੇਪ ਜਿਹੜੀ ਆ ਅ, ਚੱਕੀ ਗਈ। ਤੇ-
ਸਰ, ਜਿਸ ਤਰ੍ਹਾਂ ਅ, ਆਜ਼ਾਦੀ ਦਿਵਸ ਜਿਹੜਾ ਬਿਲਕੁਲ ਨੇੜੇ ਆ, ਤੇ ਆਜ਼ਾਦੀ ਦਿਵਸ ਦੇ ਅ, ਮਤਲਬ ਮੌਕੇ ਤੇ ਤੁਸੀਂ ਅ, ਇਹ ਐਸੀ ਅ, ਖੇਪ ਜਿਹੜੀ ਹੈ ਜਾਂ ਐਸੇ ਨਸ਼ਿਆਂ ਤੋਂ ਬਚਣ ਦੇ ਲਈ ਅ, ਨੌਜਵਾਨ ਪੀੜ੍ਹੀ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਅਸੀਂ ਤੇ ਇਹ ਕਹਿੰਦੇ ਹਾਂ ਜੀ, ਵੇਖੋ, ਅੱਛੇ ਕੰਮ ਕਰੋ। ਨਸ਼ੇ ਦੀ ਲਾਹਨਤ ਬਾਰੇ ਸਾਰਿਆਂ ਨੂੰ ਪਤਾ ਹੈ ਜੀ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਪੜ੍ਹੀ ਲਿਖੀ ਹੈ, ਆਪਣਾ ਬੁਰਾ ਭਲਾ ਖੁਦ ਸੋਚਦੀ ਹੈ ਜੀ। ਅਸੀਂ ਤੇ ਇਹੀ ਪਰ ਇਹਨਾਂ ਨੂੰ ਅ, ਸੂਚਨਾ ਦੇਣਾ, ਤੁਹਾਡੇ ਮਾਧਿਅਮ ਰਾਹੀਂ ਇਹੀ ਇਹਨਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਂ ਪਿਓ ਦੀ ਆਗਿਆ ਚੱਲੋ, ਚੰਗੇ ਕੰਮ ਕਰੋ। ਜੇ ਕੋਈ ਨਸ਼ਿਆਂ ਦੇ ਧੰਦਾ ਕਰਦਾ, ਸੌਦਾਗਰ ਆ ਨਸ਼ਿਆਂ ਦਾ, ਜਿੱਦਾਂ ਇਹਨਾਂ ਸਾਨੂੰ ਇਤਲਾਹ ਦਿੱਤੀ ਹੈ ਤਾਂ ਪੁਲਿਸ ਨੂੰ ਇਤਲਾਹ ਦਿਓ ਸੱਚੀ ਸੁੱਚੀ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਤੇ ਨਸ਼ੇ ਤੇ ਠੱਲ੍ਹ ਪਾਈ ਜਾ ਸਕੇ ਜੀ।
ਹੈਰੋਇਨ ਤੋਂ ਇਲਾਵਾ ਸਰ ਕੋਈ, ਜਿਵੇਂ ਤੁਸੀਂ ਕਹਿ ਰਹੇ ਡਰੋਨ ਰਾਹੀਂ ਆਏਗੀ, ਕੋਈ ਡਰੋਨ ਤਾਂ ਨਹੀਂ ਮਿਲ ਗਿਆ?
ਨਹੀਂ ਜੀ, ਡਰੋਨ ਨਹੀਂ ਮਿਲਿਆ ਜੀ। ਇਹ ਇਹ ਹੈ ਖੇਪ ਡਰੋਨ ਰਾਹੀਂ ਆਈ ਹੈ ਜੀ, ਇਹਨੂੰ ਕੁੰਡੀ ਲੱਗੀ ਹੋਈ ਹੈ ਉੱਤੇ ਤੇ ਇਹ ਜਿਹੜੀ ਮੂਵਮੈਂਟ ਡਰੋਨ ਦੀ ਹੈ ਜੀ।
ਧੰਨਵਾਦ।